ਦੋ ਹਜ਼ਾਰ ਪੱਚੀ ਦਾ ਸਾਲ ਸੀ। ਪਿੰਡ ਭੈਣੀ ਦੇ ਇੱਕ ਛੋਟੇ ਘਰ ਵਿੱਚ ਰਹਿੰਦਾ ਅਰਮਾਨ ਹਰ ਰੋਜ਼ ਆਪਣੇ ਪੁਰਾਣੇ ਸਮਾਰਟਫੋਨ ਨੂੰ ਚਾਰਜ ਤੇ ਲਾ ਕੇ ਰੱਖਦਾ। ਉਸ ਦਾ ਫੋਨ ਉਸ ਲਈ ਸਿਰਫ ਗੈਜਟ ਨਹੀਂ ਸੀ, ਸਗੋਂ ਉਸ ਦੀ ਦੁਨੀਆ ਸੀ। ਮਾਂ ਦੀ ਦਵਾਈ, ਭੈਣ ਦੀ ਆਨਲਾਈਨ ਪੜ੍ਹਾਈ ਤੇ ਆਪਣਾ ਫ੍ਰੀਲਾਂਸ ਕੰਮ, ਸਭ ਕੁਝ ਫੋਨ ਨਾਲ ਹੀ ਚੱਲਦਾ ਸੀ। ਇੱਕ ਦਿਨ ਸਵੇਰੇ ਨੌਂ ਵਜੇ ਅਚਾਨਕ ਫੋਨ ਵੱਜਿਆ। ਸਕਰੀਨ ਤੇ ਅਣਜਾਣ ਨੰਬਰ ਲਿਖਿਆ ਸੀ। ਅਰਮਾਨ ਨੇ ਕਾਲ ਚੁੱਕੀ। ਦੂਜੇ ਪਾਸੇ ਹੌਲੀ ਜਿਹੀ ਆਵਾਜ਼ ਆਈ, "ਕੀ ਤੁਸੀਂ ਅਰਮਾਨ ਬੋਲ ਰਹੇ ਹੋ?" ਅਰਮਾਨ ਹੈਰਾਨ ਹੋਇਆ, "ਹਾਂ, ਪਰ ਤੁਸੀਂ ਕੌਣ?" ਆਵਾਜ਼ ਨੇ ਕਿਹਾ, "ਮੈਂ ਭਵਿੱਖ ਤੋਂ ਬੋਲ ਰਹੀ ਹਾਂ, ਦੋ ਹਜ਼ਾਰ ਪੱਚੀ ਦੇ ਆਖਰੀ ਮਹੀਨੇ ਤੋਂ।" ਅਰਮਾਨ ਹੱਸ ਪਿਆ, ਸੋਚਿਆ ਕੋਈ ਮਜ਼ਾਕ ਕਰ ਰਿਹਾ ਹੈ। ਪਰ ਜਦੋਂ ਉਸ ਆਵਾਜ਼ ਨੇ ਉਸ ਦੀ ਮਾਂ ਦੇ ਹਾਰਟ ਟੈਸਟ ਦੀ ਰਿਪੋਰਟ, ਭੈਣ ਦੇ ਇਮਤਿਹਾਨ ਦੇ ਨੰਬਰ ਤੇ ਉਸ ਦੇ ਅਧੂਰੇ ਸੁਪਨੇ ਬਿਲਕੁਲ ਸਹੀ ਦੱਸੇ, ਤਾਂ ਉਸ ਦੇ ਹੱਥ ਕੰਬਣ ਲੱਗ ਪਏ। ਉਸ ਆਵਾਜ਼ ਨੇ ਕਿਹਾ, "ਫੋਨ ਸਿਰਫ ਗੱਲਾਂ ਲਈ ਨਹੀਂ ਹੁੰਦਾ ਅਰਮਾਨ, ਇਹ ਫੈਸਲੇ ਬਦਲ ਸਕਦਾ ਹੈ। ਅੱਜ ਤੂੰ ਜਿਸ ਕਾਲ ਨੂੰ ਨਜ਼ਰਅੰਦਾਜ਼ ਕਰਦਾ ਹੈ, ਕੱਲ੍ਹ ਉਹੀ ਤੇਰੀ ਜ਼ਿੰਦਗੀ ਦੀ ਦਿਸ਼ਾ ਹੋ ਸਕਦੀ ਹੈ।" ਫਿਰ ਕਾਲ ਕੱਟ ਗਈ। ਉਸ ਦਿਨ ਤੋਂ ਬਾਅਦ ਅਰਮਾਨ ਨੇ ਫੋਨ ਨੂੰ ਸਿਰਫ ਸਕਰੀਨ ਨਹੀਂ, ਸੰਭਾਵਨਾਵਾਂ ਦੀ ਖਿੜਕੀ ਸਮਝਿਆ। ਉਸਨੇ ਗਲਤ ਕਾਲਾਂ ਤੋਂ ਸਿੱਖਿਆ, ਸਹੀ ਲੋਕਾਂ ਨਾਲ ਜੁੜਿਆ ਤੇ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਉਹ ਉਹੀ ਬਣ ਗਿਆ ਜੋ ਉਸ ਨੂੰ ਫੋਨ ਤੇ ਦੱਸਿਆ ਗਿਆ ਸੀ। ਕਈ ਵਾਰ ਇੱਕ ਕਾਲ ਪੂਰੀ ਕਹਾਣੀ ਬਦਲ ਦਿੰਦੀ ਹੈ।